ਤਾਂ Y G T V ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਇੱਕ ਵਾਰੀ ਫਿਰ ਤੋਂ ਗੁਰੂਆਂ ਪੀਰਾਂ ਪੈਗੰਬਰਾਂ ਦੀ ਧਰਤੀ ਦੇ ਉੱਤੇ ਸਵਾਗਤ ਕਰਦੇ ਹਾਂ। ਮੈਂ ਆਪਣਾ ਤੁਹਾਡਾ ਦੋਸਤ ਅਜੇ ਸ਼ਿੰਗਾਰੀ ਅੱਜ ਤੁਹਾਨੂੰ ਲੈ ਕੇ ਆਇਆ ਵਾਂ ਇੱਕ ਐਸੀ ਖਬਰ ਦੇ ਉੱਤੇ, ਜਿੱਥੇ ਕਿ ਤੁਹਾਨੂੰ ਪਤਾ ਵਾ ਕਿ ਕੱਲ ਰਾਤੀ ਸਾਡੇ ਹਿੰਦੂਆਂ ਦੇ ਸਭ ਤੋਂ ਵੱਡੇ ਸਨਾਤਨੀ ਮੰਦਿਰ ਸ਼੍ਰੀ ਦੁਰਗਿਆਣਾ ਤੀਰਥ ਦੇ ਵਿੱਚ ਇੱਕ ਘਟਨਾ ਵਾਪਰੀ ਸੀ। ਕਿਸ ਤਰ੍ਹਾਂ ਉਹਨੂੰ ਪੱਤਰਕਾਰਾਂ ਵੱਲੋਂ ਦੀ ਖਬਰ ਨੂੰ ਇੱਕ ਕ੍ਰੀਏਟ ਕੀਤਾ ਗਿਆ, ਉਹਨੂੰ ਧਾਰਮਿਕ ਰੰਗ ਦੇਣ ਦੀ ਕੋਸ਼ਿਸ਼ ਕੀਤੀ ਗਈ। ਤਾਂ ਅਸੀਂ ਪਹੁੰਚੇ ਹਾਂ ਉਸ ਪਰਿਵਾਰ ਦੇ ਕੋਲ ਵੀ, ਉਸ ਘਰ ਦੇ ਵਿੱਚ। ਪਹਿਲਾਂ ਮੈਂ ਘਰ ਬਾਹਰੋਂ ਦਿਖਾਵਾਂਗਾ ਘਰ ਦੇ ਹਾਲਾਤ ਜਿੱਥੇ ਉਹ ਬੰਦਾ ਰਹਿੰਦਾ ਵਾ। ਨਾਮ ਉਹਦਾ ਪਤਾ ਲੱਗਾ ਹੈ, ਲਾਡੀ ਨਾਮ ਹੈ। ਥੋੜਾ ਦਿਮਾਗੀ ਹਾਲਤ ਖਰਾਬ ਹੈ। ਤਾਂ ਚੱਲਦੇ ਹਾਂ ਘਰ ਦੇ ਅੰਦਰ ਵੀ, ਤਾਂ ਘਰ ਵਾਲਿਆਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਕਿਤੇ ਨਾ ਕਿਤੇ ਅਗਰ ਦੇਖਿਆ ਜਾਵੇ ਤਾਂ ਸਿਆਸੀ ਰੰਗ ਦੀ ਜਗ੍ਹਾ ਧਾਰਮਿਕ ਰੰਗ ਵੀ ਇਸ ਖਬਰ ਨੂੰ ਦਿੱਤਾ ਜਾ ਗਿਆ ਵਾ। ਲੜਕੇ ਨਾਲ ਵੀ ਮਿਲਾਂਗੇ, ਪਹਿਲਾਂ ਦਿਖਾਵਾਂਗੇ ਘਰ। ਤੁਸੀਂ ਦੇਖ ਸਕਦੇ ਹੋ ਛੋਟੇ ਜਿਹੇ ਘਰ ਦੇ ਵਿੱਚ, ਔਰ ਸਾਰੇ ਘਰ ਦੀ ਕਹਾਣੀ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ, ਜਿਹਦੇ ਵਿੱਚ ਕਿ ਪਰਿਵਾਰਕ ਮੈਂਬਰ ਵੀ ਮੌਜੂਦ ਨੇ। ਤਾਂ ਚੱਲਦੇ ਹਾਂ ਪਹਿਲਾਂ ਉਹ ਲੜਕੇ ਦੇ ਨਾਲ ਗੱਲਬਾਤ ਕਰਨ ਦੀ। ਤਾਂ ਉਸ ਲੜਕੇ ਨਾਲ ਵੀ ਮਿਲਾਉਣ ਲੱਗੇ ਤੁਹਾਨੂੰ, ਲਾਡੀ ਨਾਮ ਹੈ। ਦੇਖ ਸਕਦੇ ਹੋ ਤੁਸੀਂ, ਸਾਡੇ ਨਾਲ ਉਹੀ ਸ਼ਖਸ ਮੌਜੂਦ ਹੈ ਜਿਹਨੂੰ ਕੱਲ ਇੱਕ ਸਾਡੇ ਸਨਾਤਨੀ ਧਰਮ ਦੇ ਸਭ ਤੋਂ ਵੱਡੇ ਅੰਮ੍ਰਿਤਸਰ ਦੇ ਮੰਦਿਰ ਦੇ ਵਿੱਚ ਸਿਆਸੀ ਰੰਗ ਦਾ ਔਰ ਖਾਸ ਕਰਕੇ ਧਾਰਮਿਕ ਰੰਗ ਦੇਣ ਦੀ ਕੋਸ਼ਿਸ਼ ਕੀਤੀ ਗਈ ਸੀ ਕੁਝ ਪੱਤਰਕਾਰਾਂ ਵੱਲੋਂ, ਜਿਨ੍ਹਾਂ ਨੇ ਇਸ ਚੀਜ਼ ਨੂੰ ਅਲੱਗ ਰੰਗ ਦੇਣ ਦੇ ਲਈ ਅਲੱਗ ਮਜ਼ਹਬ ਦੇ ਜਿਹੜੇ ਕਿਹਾ ਗਿਆ ਨਾਰੇ, ਜਦ ਕਿ ਪੁਖਤਾ ਸਬੂਤ ਇਹਨਾਂ ਕੋਲ ਕਿਸੇ ਕੋਲ ਨਹੀਂ ਹੈ, ਜਿਨ੍ਹਾਂ ਨੇ ਇਹ ਖਬਰਾਂ ਬਣਾਈਆਂ। ਤਾਂ ਗੱਲ ਕਰਦੇ ਹਾਂ ਲਾਡੀ ਦੇ ਨਾਲ। ਹਾਂਜੀ, ਕੀ ਹਾਲ ਜੇ?
ਹਾਂਜੀ ਭਾਈ, ਬਸ ਠੀਕ ਹੈ ਜੀ, ਵਧੀਆ।
ਔਰ ਕੱਲ ਤੁਸੀਂ ਦੁਰਗਿਆਣਾ ਮੰਦਿਰ ਦੇ ਵਿੱਚ ਗਏ ਸੀ ਮੱਥਾ ਟੇਕਣ, ਕੀ ਕੀ ਉੱਥੇ ਕਰਨ ਗਏ ਸੀ?
ਹਾਂਜੀ ਹਾਂਜੀ।
ਵੈਸੇ ਹੀ ਘੁੰਮਣ ਫਿਰਨ?
ਨਹੀਂ ਨਹੀਂ, ਮੱਥਾ ਟੇਕਣ ਗਏ, ਮੈਂ ਰਾਧਾ ਰਾਣੀ ਦੇ ਦਰਸ਼ਨ ਕਰਨ ਗਿਆ, ਜਿੱਦਾਂ ਆਮ ਲੋਕੀ ਜਾਂਦੇ ਨੇ।
ਹਾਂਜੀ।
ਤੇ ਮੈਂ ਕਦੀ ਗਿਆ ਨਹੀਂ, ਤੇ ਉਸ ਕਰਕੇ ਮੈਂ ਅੰਦਰ ਚਲ ਗਿਆ ਸੀ।
ਤੁਸੀਂ ਪੜ੍ਹੇ ਹੋਏ ਹੋ?
ਨਹੀਂ ਜੀ, ਮੈਂ ਤਿੰਨ ਕਲਾਸਾਂ ਹੀ ਪੜ੍ਹਿਆ।
ਤਿੰਨ ਕਲਾਸਾਂ ਪੜ੍ਹੇ ਹੋਏ।
ਹਾਂਜੀ।
ਕਹਿੰਦੇ ਉੱਥੇ ਲੋਕ ਕਿ ਤੁਸੀਂ ਅੱਲਾਹੂ ਅਕਬਰ ਅੱਲਾਹੂ ਅਕਬਰ ਕਿਹਾ।
ਜੇ ਮਹਾਰਾਜ ਕਿਸੇ ਕੋਲ ਸਬੂਤ ਹੈਗਾ ਤੇ ਫਿਰ ਮੈਨੂੰ ਜੋ ਸਜ਼ਾ ਦੇ ਸਕਦੇ ਦੇ ਸਕਦੇ।
ਨਹੀਂ, ਕੁਝ ਸਿਆਸੀ ਲੋਕਾਂ ਨੇ ਉੱਥੇ ਜਿਹੜੇ ਆਪਣੇ ਆਪ ਨੂੰ ਕਹਿੰਦੇ ਘੁਮਾਉਂਦੇ ਮੰਦਿਰ ਦੇ ਟਰਸਟੀ, ਉਹ ਕਹਿੰਦੇ ਪਏ ਸੀ।
ਨਹੀਂ, ਉਹ ਨਹੀਂ ਕਹਿ ਸਕਦੇ।
ਇਹ ਤੁਹਾਡੀ ਜੇਬ 'ਚ ਕੀ ਹੈਗਾ ਵਾ?
ਇਹ ਬਜਰੰਗ ਬਲੀ ਦੀ ਫੋਟੋ ਹੈ ਜੀ।
ਅੱਛਾ, ਇੱਕ ਮਿੰਟ ਦਿਖਾ ਦੇਖ, ਮੈਂ ਸਹਿਯੋਗੀ ਨੂੰ ਬੋਲਾਂਗਾ ਇੱਕ ਵਾਰੀ ਦਿਖਾਇਆ ਜਾਵੇ ਬਜਰੰਗ ਬਲੀ ਜੀ ਦੀ ਫੋਟੋ।
ਹਾਂਜੀ।
ਔਰ ਇੱਕ ਚੀਜ਼ ਮੈਂ ਹੋਰ ਕਹਿਣਾ ਚਾਹਾਂਗਾ, ਅਗਰ ਦੇਖਿਆ ਜਾਵੇ ਇਹਨਾਂ ਦੀ ਜਾਤ ਸ਼ਰਮਾ ਵਾ।
ਸ਼ਰਮਾ ਜੀ ਅਵਸਤੀ ਆ।
ਅੱਲਾਹੂ ਅਕਬਰ ਕਿਸ ਤਰ੍ਹਾਂ ਨਿਕਲਿਆ ਮੂੰਹ ਦੇ ਵਿੱਚੋਂ? ਕਿੰਨਾ ਲੋਕਾਂ ਦੀ ਇਹ ਸਾਜ਼ਿਸ਼ ਸੀ ਜਿਹਦੇ ਵਿੱਚੋਂ ਕਿ ਇਹ ਵਰਡ ਕਹੇ ਗਏ ਕਿ ਇਹਨਾਂ ਨੇ ਮੰਦਿਰ ਦੇ ਵਿੱਚ ਅੱਲਾਹੂ ਅਕਬਰ ਕਿਹਾ। ਜਦੋਂ ਪਰਮਾਤਮਾ ਨੇ ਸਾਨੂੰ ਸਾਰਿਆਂ ਨੂੰ ਕਿਹਾ ਵਾ, ਖੂਨ ਦਾ ਰੰਗ ਇੱਕ ਦਿੱਤਾ ਵਾ, ਮਜ਼ਹਬ ਜ਼ਰੂਰ ਚਾਰ ਦਿੱਤੇ ਨੇ, ਪਰ ਇਨਸਾਨੀਅਤ ਵੀ ਨਾਲ ਦੇਣੀ ਜ਼ਰੂਰੀ ਹੈ। ਪੱਤਰਕਾਰਾਂ ਵੱਲੋਂ ਖਬਰ ਨੂੰ ਅਲੱਗ ਤਰੀਕੇ ਦੇ ਨਾਲ highlight ਕੀਤਾ ਗਿਆ। ਪਹਿਲਾਂ ਤੁਹਾਨੂੰ ਉਹ ਖਬਰ ਕੀ ਹੈ ਉਹ ਦਿਖਾ ਰਹੇ ਹਾਂ।
ਲਓ ਜੀ, ਲਾਈਵ ਤਸਵੀਰਾਂ ਦੁਰਗਿਆਣਾ ਮੰਦਿਰ ਤੇ ਬੰਦੇ ਨੂੰ ਜਿਹੜਾ ਹੈ ਫੜਿਆ ਗਿਆ। ਸਾਡੇ ਇੱਥੇ ਪੱਤਰਕਾਰ ਵੀ ਮੌਜੂਦ ਨੇ। ਕੀ ਕਹਿਣਾ ਚਾਹੁੰਦੇ ਹੋ ਸਰ?
ਦੇਖੋ ਜੀ, ਅਸੀਂ ਅੱਜ ਤੇ ਸ਼੍ਰੀ ਦੁਰਗਿਆਣਾ ਮੰਦਿਰ ਆਏ ਆ, ਹਿੰਦੂਆਂ ਦਾ ਆਸਥਾ ਦਾ ਕੇਂਦਰ ਮੰਦਿਰ, ਜਿਹੜਾ ਵਿਸ਼ਵ ਪ੍ਰਸਿੱਧ ਮੰਦਿਰ ਹੈ।
ਹੂੰ ਜੀ
ਇੱਧਰ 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 ਆ ਪਹਿਲੇ ਇੱਧਰ ਆ।
ਜੀ।
ਇਹ ਬੰਦਾ ਸਾਰਿਆਂ ਨੂੰ ਟਿੱਕੇ ਲਗਾਈ ਜਾਂਦਾ ਪਿਆ ਵਾ ਤੇ ਅੱਲਾ ਉਹਦੇ ਨਾਰੇ ਲਾਈ ਜਾਂਦਾ ਵਾ, ਤੇ ਮੰਤਰ ਬੋਲੀ ਜਾਂਦਾ ਪਿਆ।
ਹੂੰ ਮੰਦਿਰ ਦੇ ਵਿੱਚ ਖਲੋ ਕੇ।
ਮੰਦਰ ਦੇ ਵਿੱਚ ਸਾਰਿਆਂ ਨੂੰ ਟਿੱਕੇ ਲਾ ਰਿਹਾ। ਮੈਨੂੰ ਵੀ ਟਿੱਕਾ ਲਾਇਆ ਇਹਨਾਂ ਨੇ, ਮੇਰੇ ਨਾਲ ਹੋਰ ਵੀ ਬੰਦੇ ਗਏ, ਉਹਨਾਂ ਨੂੰ ਵੀ ਟਿੱਕਾ ਲਾਇਆ ਇਹਨਾਂ ਨੇ।
ਹੂੰ
ਮੰਦਰ ਦੀ ਖਲੋਹ ਦੇ ਵਿੱਚ ਦੇਖੋ, ਜੋਤ ਜਿਹੜੀ ਆਰਤੀ ਹੋਈ ਹਲੇ, ਆਰਤੀ ਦੇ ਬਾਅਦ ਜਿਹੜੀ ਜੋ- ਜੋਤ ਲੋਕੀ- ਲੋਕੀ ਲੈਂਦੇ ਆ, ਠੀਕ ਆ, ਉਹਨਾਂ ਨੂੰ ਜਿਹੜਾ ਇਹ ਟਿੱਕਾ ਲਾਈ ਜਾਂਦਾ ਵਾ ਕਾਲਾ ਕਾਲਾ, ਆਪ ਹੀ ਇਹਨੇ ਕਾਲੇ ਟਿੱਕੇ ਲਗਾਏ ਆ।
ਹੂੰ ਹੂੰ
ਤੇ ਉਸ ਤੋਂ ਬਾਅਦ ਹੀ ਜਿਹੜਾ ਵਾ ਅੱਲਾਹ ਦੇ ਬਦੇ ਦਾ ਮੰਤਰ ਜਿਹੜੇ ਬੋਲ ਬੋਲ ਕੇ ਟਿੱਕੇ ਲਾ ਰਿਹਾ, ਇਹਦਾ ਕੀ ਮਤਲਬ ਹੈਗਾ? ਕੌਣ ਬੰਦਾ ਹੈਗਾ ਵਾ?
ਹੂੰ
ਇਹਦੇ ਕੋਲ ਇਹਦੇ ਕੋਲ ਕਾਰਵਾਈ ਕੀਤੀ ਜਾਵੇ।
ਆਧਾਰ ਕਾਰਡ ਵਗੈਰਾ ਕੁਝ ਮਿਲਿਆ ਇਹਦੇ ਕੋਲੋਂ ਸਰ?
ਕੁਛ ਨਹੀਂ ਇਹਦੇ ਕੋਲ ਮਿਲਿਆ, ਸਿਰਫ ਇੱਕ ਇਹਦਾ ਨੰਬਰ ਹੈਗਾ ਵਾ ਜਿਹੜਾ ਜੋ- ਜੋੜੇ ਘਰ ਦਾ ਨੰਬਰ ਹੁੰਦਾ ਵਾ।
ਹੂੰ
ਸਿਰਫ ਜੋੜੇ ਘਰ ਦਾ ਜਿਹੜਾ ਨੰਬਰ ਹੈ, ਸਿਰਫ ਉਹੀ ਮਿਲਿਆ ਬੰਦੇ ਕੋਲ।
ਹੂੰ
ਇਹਨੂੰ
ਹਾਂਜੀ ਸਰ, ਕੀ ਗੱਲਬਾਤ ਹੋਈ ਸਾਰੀ?
ਸਰ ਦੁਰਗਿਆ ਅਸੀਂ ਸਰ ਦੁਰਗਿਆਣਾ ਮੰਦਰ ਖਲੋਤੇ ਆ, ਜਿਹੜਾ ਆਸਥਾ ਦਾ ਕੇਂਦਰ ਹਿੰਦੂਆਂ ਦਾ ਕੇਂਦਰੀ ਮੰਦਰ ਜਿਹੜਾ ਕਿਹਨੂੰ ਗਿਣਿਆ ਜਾਂਦਾ ਵਾ, ਵਿਸ਼ਵ ਪ੍ਰਸਿੱਧ ਮੰਦਰ ਹੈ।
ਜੀ।
ਦੇਖੋ ਜੀ, ਇਹ ਕਰਤੂਤਾ ਕਰਦੇ ਵੇ ਮੰਦਰ ਦੇ ਵਿੱਚ ਖਲੋ ਕੇ, ਜਿੱਥੇ ਜੋ ਲੋ ਜੋਤੀ ਜੀ ਜਗਦੀ ਹੈ, ਜੋਤੀ ਜੋਤ ਲੈਂਦੇ ਲੋਕੀ ਤੋਂ ਬਾਅਦ ਉੱਥੇ ਖਲੋ ਕੇ ਕਾਲੇ ਟਿੱਕੇ ਲਗਾ ਰਿਹਾ ਵਾ ਜੋਤ ਵਾਲੇ, ਤੇ ਮੰਦਰ ਕਿਹੜੇ ਬੋਲਦਾ ਪਿਆ ਵਾ?
ਉਹਦੀ ਸ਼ਕਲ ਦਿਖਾ ਨਾ।
ਅੱਲਾਹ ਵਗੈਰਾ ਦੇ ਬੰਦਰ ਬੋਲਦਾ ਪਿਆ ਵਾ ਜੀ।
ਹੂੰ
ਇਹਦਾ ਕੀ ਮਤਲਬ ਹੈ? ਕੌਣ ਬੰਦਾ ਹੈ? ਨਾ ਇਹਦੇ ਕੋਲ ਆਧਾਰ ਕਾਰਡ ਹੈ, ਨਾ ਕੋਈ ਆਈਡੀ ਲੱਭੀ ਇਹਦੇ ਕੋਲ, ਆਪਣਾ ਨਾਂ ਤੱਕ ਨਹੀਂ ਦੱਸਦਾ ਵਾ ਸਹੀ ਤਰੀਕੇ ਨਾਲ।
ਨਾਮ ਕੀ ਤੁਹਾਡਾ?
ਲਾਡੀ।
ਹਾਂਜੀ, ਕੀ ਨਾਮ ਤੁਹਾਡਾ ਜੀ?
ਲਾਡੀ ਐਲ ਏ।
ਕਿੱਥੋਂ ਆਏ ਹੋ?
ਪੰਜ ਸੌ ਸਤਾਨਵੇਂ ਬਟਾ ਪੰਜ, ਪੰਜ ਸੌ ਸਤਾਨਵੇਂ ਬਟਾ ਪੰਜ, ਗਲੀ ਆਵੀ ਵਾਲੀ।
ਮੰਦਰ ਦੇ ਵਿੱਚ ਖਲੋ ਕੇ ਤੁਸੀਂ ਅੱਲਾਹੂ ਅੱਲਾਹੂ ਕਰਦੇ ਪਏ ਹੋ ਤੇ ਲੋਕਾਂ ਨੂੰ ਕਾਲੇ ਤਿਲਕ ਲਾਉਂਦੇ ਪਏ ਹੋ।
ਮੇਰੇ ਦੁਬਈ ਵਾਲਿਆਂ ਨੂੰ ਪੁੱਛੋ ਜੀ, ਮੈਨੂੰ ਨਹੀਂ ਪਤਾ ਜੀ।
ਤੁਹਾਡਾ ਕਹਿਣ ਦਾ ਮਤਲਬ ਹੈ ਤੁਸੀਂ ਦੁਬਈ ਦੇ ਕਨੈਕਸ਼ਨ ਦੇ ਵਿੱਚ ਆਏ ਹੋ?
ਨਾ ਜੀ, ਆਪਾਂ ਨੇ ਕਦੇ ਦੁਬਈ ਦੇ ਜੀ।
ਫੇਰ ਤੁਸੀਂ ਕਹਿ ਰਹੇ ਹੋ ਨਾ ਦੁਬਈ ਤੋਂ ਪੁੱਛੋ।
ਆਪਾਂ ਤੇ ਰਾ- ਅੱਛ- ਅੱਛਾ, ਤੇ ਮੈਂ ਤਾਂ ਕਹਿੰਦਾ ਉਹ ਰਾਧਾ ਰਾਣੀ ਜੀ, ਤੁਸੀਂ ਫਿਰ ਦੱਸੋ ਰਾਧਾ ਰਾਣੀ।
ਨਹੀਂ, ਰਾਧਾ ਰਾਣੀ ਦਾ
ਨਹੀਂ, ਤੁਸੀਂ ਕਬੂਤਰ ਕਹਿੰਦੇ ਤੁਹਾਨੂੰ ਦੇ ਦੋ, ਕਾਹਦੇ ਦੇ ਦਈਏ ਕਬੂਤਰ? ਨਹੀਂ, ਮੈਨੂੰ ਦੱਸੋ ਕਾਹਦੇ ਦਈਏ?
ਸਾਡੇ ਹਿੰਦੂ ਆਸਥਾ ਦੇ ਸਾਡੇ ਹਿੰਦੂ ਆਸਥਾ ਦੇ ਵਿੱਚ ਜਿਹੜੇ ਵੀ ਅਸੀਂ ਮੰਨ ਸਕਦੇ ਹਾਂ ਜਿਹੜੇ ਵੀ ਹੈ, ਲੇਕਿਨ ਤੁਸੀਂ ਦੇਖੋ ਜੀ, ਫਿਲਹਾਲ ਇਹਨਾਂ ਨੂੰ ਅਸੀਂ ਮੰਦਰ ਕਮੇਟੀ ਦੇ ਹਵਾਲੇ ਕਰਨ ਲੱਗੇ ਆ, ਠੀਕ ਹੈ?
ਮੈਨੂੰ ਦੱਸੋ ਕਾਹਦੇ ਕਬੂਤਰ ਦੇ ਦਈਏ ਇਹਨਾਂ ਨੂੰ? ਭੁੱਖੇ ਮਾਰਦੇ ਕਬੂਤਰ। ਆਓ ਜੀ, ਹਲੋ।
ਅਸੀਂ ਕਹਿੰਦੇ ਆ
ਨਸ਼ਾ ਕੀਤਾ ਹੋਇਆ ਲੱਗਣ ਡਿਆ।
ਹਲੋ, ਚੈੱਕ ਕਰੋ ਜੀ,
ਬਿਲਕੁਲ, ਅਸੀਂ ਜੀ ਇੱਕ ਮੰਦਰ ਕਮੇਟੀ ਕੋਲੋਂ ਇੱਕ ਸਿਰਫ ਇਹੀ ਅਰਦਾਸ ਕਰਨੇ ਆ, ਆਪਾਂ ਇਹੀ ਬੇਨਤੀ ਕਰਨੇ ਆ ਕਿ ਇਸ ਬੰਦੇ ਦੇ ਉੱਤੇ ਜਿਹੜੀ ਹੈ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਔਰ ਇਹਦਾ ਪਤਾ ਕੀਤਾ ਜਾਵੇ ਕਿ ਇਹ ਬੰਦਾ ਕੌਣ ਹੈ, ਇਹਦਾ ਆਇਡੈਂਟੀਫਾਈ ਪੂਰੀ ਕੀਤੀ ਜਾਵੇ।
ਚੈੱਕ ਕਰੋ, ਚੈੱਕ ਕਰੋ। ਛੇ ਮਹੀਨੇ ਹੋਏ, ਦਸ ਰੁਪਏ ਦੇ ਵੱਧ ਕਿਸੇ ਨੇ ਦਿੱਤੇ, ਦਸ ਰੁਪਏ ਮੇਰੀ ਜੇਬ 'ਚ ਪ੍ਰੂਫ ਕਰ ਦਿਓ।
ਲਓ ਜੀ, ਦੁਰਗਿਆਣਾ ਮੰਦਿਰ ਤੋਂ ਲਾਈਵ ਤਸਵੀਰਾਂ ਵਿਖਾ ਰਹੇ ਹਾਂ, ਜਿੱਥੇ ਕਿ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਮੰਦਿਰ ਦੇ ਵਿੱਚੋਂ ਇਹਨੂੰ ਫੜਿਆ ਗਿਆ ਹੈ। ਲਾਈਵ ਤਸਵੀਰਾਂ ਦੇਖ ਸਕਦੇ ਹੋ ਕਿ ਪਵਿੱਤਰ ਸਥਾਨ ਹੈ ਇੱਕ ਦੁਰਗਿਆਣਾ ਮੰਦਿਰ ਦਾ, ਪਵਿੱਤਰ ਦਲ ਹੈ, ਦੁਰ- ਅਹ ਪਵਿੱਤਰ ਸਥਾਨ ਹੈ।
ਪਤਾ ਨਹੀਂ ਕੌਣ ਹੈਗਾ ਸੀ ਇਹ। ਇਹ ਜਿਹੜੀ ਜੋਤ ਨਹੀਂ ਹੁੰਦੀ ਹੈ ਆਰਤੀ ਤੋਂ ਬਾਅਦ, ਜੋਤ ਜੋਤ ਤੋਂ ਜਿਹੜੀ ਜੋਤ ਜਿਹੜੀ ਅਹ, ਠੰਡੀ ਹੋ ਜਾਂਦੀ ਹੈ, ਉਹ ਤੋਂ ਇਹ ਕਾਲਾ ਦਾ ਟੀਕਾ ਲਾਣ ਡਿਆ ਸੀ ਤੇ ਉਲਟ ਪੁਲਟ ਮੰਤਰ ਜੇ ਬੋਲ ਰਿਹਾ ਸੀ। ਉਹ ਸਾਡੀ ਸਮਝ ਤੋਂ ਬਾਹਰ ਹੈ। ਅੱਲਾਹੂ ਅਕਬਰ ਪਤਾ ਨਹੀਂ ਕਿਸ ਤਰ੍ਹਾਂ ਦੇ ਹੈ। ਸੋ ਇਸ ਕਰਕੇ ਹੁਣ ਇਹਨੂੰ ਇਹ ਸਾਰੇ ਭਗਤ ਮਿਲ ਕੇ ਬਾਹਰ ਕੱਢਣ ਲੱਗੇ ਆ।
ਲਓ ਜੀ, ਲਾਈਵ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਕਿ ਇਸ ਬੰਦੇ ਨੂੰ ਜਿਹੜਾ ਹੈ ਮੰਦਿਰ ਦੇ ਕੁਝ ਸ਼ਰਧਾਲੂਆਂ ਵੱਲੋਂ ਅੱਜ ਫੜਿਆ ਗਿਆ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਇਹ ਜਿਹੜਾ ਅਹ, ਵਿਅਕਤੀ ਹੈ, ਇਹ ਅੱਲਾਹੂ ਅੱਲਾਹੂ ਕਰਦਾ ਪਿਆ ਸੀ ਮੰਦਿਰ ਦੇ ਵਿੱਚ ਤੇ ਲੋਕਾਂ ਨੂੰ ਕਾਲੇ ਤਿਲਕ ਜਿਹੜਾ ਹੈ, ਉਹ ਲਾ ਰਿਹਾ ਸੀ। ਤੇ ਸਾਡੇ ਇੱਧਰ ਜਿਹੜੇ ਲੋ- ਲੋਕ ਨੇ ਹੁਣ ਇਹਨੂੰ ਦਫ਼ਤਰ ਦੇ ਵਿੱਚ ਲੈ ਕੇ ਚੱਲੇ ਆ। ਸਾਵਣ ਦੀਆਂ ਰੌਣਕਾਂ ਵੀ ਤੁਹਾਨੂੰ ਵਿਖਾ ਰਹੇ ਆ, ਪਰ ਉਸ ਦੇ ਨਾਲ ਹੀ ਨਾਲ ਇਹਨੂੰ ਹੁਣ ਸਰ ਤੁਸੀਂ ਕਿੱਥੇ ਲੈ ਕੇ ਚੱਲੇ ਹੋ?
ਜੀ, ਇਸ ਲਈ ਅਸੀਂ ਇਹਨੂੰ ਜਿਹੜੇ ਆ ਵਾ, ਜਿਹੜੀ ਦੁਰਗਿਆਣਾ ਮੰਦਿਰ ਕਮੇਟੀ ਹੈ, ਅਸੀਂ ਉਹਨਾਂ ਦੇ ਹਵਾਲੇ ਕਰਨ ਲੱਗੇ ਇਹਨਾਂ ਨੂੰ। ਠੀਕ ਹੈ, ਅੱਗੇ ਕੀ ਕਾਰਵਾਈ ਹੈ, ਅੱਗੇ ਉਹ ਕਮੇਟੀ ਹੀ ਵੇਖੇਗੀ।
ਸੋ ਜੀ, ਲਾਈਵ ਤਸਵੀਰਾਂ ਇਸ ਸਮੇਂ ਤੁਹਾਡੇ ਸਾਹਮਣੇ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ ਅੰਮ੍ਰਿਤਸਰ ਤੋਂ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਵੋ, ਕਮੈਂਟ ਕਰੋ ਕਿ ਕੀ ਲੱਗ ਰਿਹਾ ਕਿ ਇਹ ਜਿਹੜਾ ਬੰਦਾ ਹੈ ਜੋ ਮੰਦਿਰ ਦੇ ਵਿੱਚ ਖਲੋ ਕੇ, ਜਿੱਦਾਂ ਕਿ ਇਹਨਾਂ ਵੱਲੋਂ ਦੱਸਿਆ ਜਾ ਰਿਹਾ ਲੋਕਾਂ ਵੱਲੋਂ ਕਿ ਇਹ ਅੱਲਾਹੂ ਅੱਲਾਹੂ ਜਿਹੜਾ ਇਹ ਬੋਲਦਾ ਪਿਆ ਸੀ।
ਜੱਫੀ ਪਾਓ, ਭੈਣ ਮੇਰੀ ਆ ਹੱਥ ਤੇ ਬੁਲਾ ਲਓ।
ਸੋ ਜੀ, ਲਾਈਵ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਅੰਮ੍ਰਿਤਸਰ ਮੀਡੀਆ ਚੈਨਲ ਦੇ ਮਾਧਿਅਮ ਦੇ ਰਾਹੀਂ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਜਿਹੜੇ ਲੋਕ ਨੇ, ਜਿਹੜੇ ਸ਼ਰਧਾਲੂ ਮੰਦਿਰ ਆਉਂਦੇ ਨੇ, ਉਹ ਇਹ ਚੀਜ਼ ਤੋਂ ਸਤਰਕ ਹੋ ਜਾਣ।
ਹੱਥ ਮਿਲਾਣਾ ਮੈਂ ਵਾਕਫ ਹੈ, ਵਾਕਫ ਹੈ ਤੇਰਾ?
ਉਹ ਵਾਕਫ ਹੈ ਤੁਹਾਡਾ ਭਤੀਜਾ? ਬੁਲਾਇਓ।
ਇਹ ਨੀਤਾ ਦਾ
ਅਜੇ ਵਾਕਫ ਹੋ ਗਏ ਤੁਸੀਂ? ਤੇ ਤੁਹਾਡੇ ਵਾਕਫ ਨੇ?
ਤੁਹਾਡੇ ਵਾਕਫ ਨਹੀਂ?
ਇਹ ਤੇ ਕਹਿੰਦੇ ਵੀ ਤੁਸੀਂ ਭਤੀਜੇ ਹੋ।
ਕਹਿੰਦਾ ਮੈਂ ਹੱਥ ਮਿਲਾ ਕੇ ਕਹਿੰਦਾ ਕਹਿੰਦਾ ਭਤੀਜਾ ਮੇਰਾ, ਕਹਿੰਦਾ ਤੇਰਾ ਭਤੀਜਾ ਪੁੱਛ।
ਨਹੀਂ, ਇਹ ਰਹਿੰਦੇ ਨਹੀਂ ਪਛਾਣਿਆ।
ਪੁੱਛ ਦੇ ਇਹਨੂੰ। ਮੈਂ ਨਹੀਂ ਪਛਾਣਿਆ, ਮੈਂ ਹੈਗੀ ਪੁੱਛ। ਤੂੰ ਹੱਥ ਕਿਉਂ ਲਾਇਆ ਫਿਰ ਉਹਨਾਂ?
ਉਹ ਉਹ ਜਾ ਜਾ ਅਲ ਅਲ ਕਰ ਲੋ, ਤੁਸੀਂ ਹੱਥ ਬੁਲਾ ਲਓ, ਬੁਲਾ ਲਓ, ਬੁਲਾ ਲਓ, ਬੁਲਾਓ ਤੁਸੀਂ।
ਓਏ ਯਾਰ, ਆਵਾਂ ਨੇ ਮੈਂ ਜਾਣ ਕੇ ਗਿਆ।
ਹੁਣ ਜਿਹੜੇ ਬੰਦੇ ਨੂੰ ਅਹ, ਦੁਰਗਿਆਣਾ ਕਮੇਟੀ ਦਫ਼ਤਰ ਦੇ ਵਿੱਚ ਲੈ ਕੇ ਜਾਇਆ ਜਾਵੇਗਾ ਤੇ ਵੇਖਿਆ ਜਾਵੇਗਾ ਕਿ ਦੁਰਗਿਆਣਾ ਕਮੇਟੀ ਜਿਹੜੀ ਹੈ ਇਹਦੇ ਉੱਪਰ ਕੀ ਕਾਰਵਾਈ ਜਿਹੜੀ ਹੈ ਕਰਦੀ ਹੈ, ਕਿਉਂਕਿ ਜਿੱਦਾਂ ਕਿ ਲੋਕਾਂ ਵੱਲੋਂ ਇਹਦੇ ਤੇ ਆਰੋਪ ਲੱਗੇ ਹੈ,
ਪੰਜ ਸੌ ਸਤਾਈ ਪੰਜ ਗਲੀ ਆ ਗਿਆ।
ਜਿੱਦਾਂ ਕਿ ਲੋਕਾਂ ਵੱਲੋਂ ਦੱਸਿਆ ਜਾ ਰਿਹਾ ਕਿ ਇਹ ਜੀ ਮੰਦਿਰ ਦੇ ਵਿੱਚ ਖਲੋ ਕੇ ਅੱਲਾਹੂ ਅੱਲਾਹੂ ਜਿਹੜਾ ਕਰ ਰਿਹਾ ਸੀ।
ਇਹ ਐਸਾ ਲਿਖਿਆ ਜੀ।
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਵੋ।
ਹਾਂਜੀ, ਬੁਆ ਦਾ ਮੁੰਡਾ ਵੀਰੋ ਮੇਰੀ ਨਾ ਆਓ ਬੇਟੀ।
ਨੰਬਰ ਹੈਗਾ ਕੋਈ ਘਰ ਦਾ, ਫੋਨ ਨੰਬਰ ਕੋਈ?
ਮੇਰਾ ਗਵਾਚ ਗਿਆ ਅਠਾਨਵੇਂ ਪੰਜ ਸੌ ਪਚਵੰਜਾ।
ਤੇਰਾ ਨਹੀਂ, ਘਰ ਦਾ।
ਘਰ ਦਾ ਕੋਈ ਨੰਬਰ ਨਹੀਂ ਮੇਰੇ ਕੋਲ, ਨਹੀਂ ਹੈਗਾ, ਮੇਰਾ ਫੋਨ ਹੀ ਚੁੱਕ ਕੇ ਲੈ ਗਏ।
ਤੇ ਕੋਈ ਨੰਬਰ ਹੀ ਕੋਈ ਘਰ ਦਾ ਵੀ ਕੋਈ ਨੰਬਰ ਨਹੀਂ ਹੈਗਾ?
ਕੋਈ ਘਰ ਦੇ ਮੈਨੂੰ ਯਾਦ ਕਿ ਹੋਰ ਚੀਜ਼ ਦੀ ਸਾਰੇ ਲੈ ਲਏ ਹੈਗੇ ਆ।
ਘਰ ਕੋਈ ਭੈਣ ਭਰਾ, ਕੋਈ ਮਾਂ, ਕੋਈ ਪਿਓ, ਕੋਈ ਨੰਬਰ ਨਹੀਂ ਗਾ।
ਜੇ ਉਹਦਾ ਤੇ- ਤਿੰਨ ਸੌ ਇਕੱਤੀ ਵਾਲੇ ਦਾ ਹੋਗਾ, ਮੈਨੂੰ ਪਹਿਲਾ ਨੰਬਰ ਨਹੀਂ ਯਾਦ। ਤਿੰਨ ਸੌ ਇਕੱਤੀ ਮਧੂ ਮਧੂ ਮਧੂ।
ਸੋ ਜੀ, ਲਾਈਵ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਦੁਰਗਿਆਣਾ ਤੀਰਥ, ਜਿੱਥੇ ਇਹ ਬੰਦਾ ਮੰਦਿਰ ਦੇ ਅੰਦਰ ਅੱਲਾਹੂ ਅੱਲਾਹੂ ਕਰਦਾ ਨਜ਼ਰ ਆਇਆ ਹੈ।
ਚੱਲ ਚੱਲ ਚੱਲ। ਬਾਹਰ ਭੇਜਣਾ ਕੀ ਕਰਨਾ?
ਵੇਖ ਸਕਦੇ ਹੋ ਸਿਕਿਉਰਿਟੀ ਗਾਰਡ ਵੱਲੋਂ ਇਹਨੂੰ ਮੰਦਿਰੋਂ ਬਾਹਰ ਕੱਢਿਆ ਜਾ ਰਿਹਾ ਹੈ। ਵੇਖ ਸਕਦੇ ਹੋ ਸਿਕਿਉਰਿਟੀ ਗਾਰਡ ਵੱਲੋਂ ਇਹਨੂੰ ਮੰਦਿਰ ਤੋਂ ਬਾਹਰ ਕੱਢਿਆ ਜਾ ਰਿਹਾ ਹੈ। ਉਹ ਵੇਖ ਸਕਦੇ ਹੋ।
ਤੁਸੀਂ ਇਹ ਵੀਡੀਓ ਦੇਖੀ ਹੈ, ਇਲਜ਼ਾਮ ਲਗਾਏ ਗਏ ਆ ਅਲੱਗ ਮਜ਼ਹਬ ਦੇ, ਉਹ ਟਿੱਕੇ ਕਾਲੇ ਟਿੱਕੇ। ਔਰ ਉਹ ਵੀ ਦੱਸ ਦਈਏ ਤੁਹਾਨੂੰ, ਜਦੋਂ ਅਸੀਂ ਲੋਕੀ ਆਪਣੇ ਸਨਾਤਨੀ ਘਰਾਂ ਦੇ ਵਿੱਚ ਜੋਤ ਜਗਾਉਂਦੇ, ਹਿੰਦੂ ਧਰਮ 'ਚ ਸਾਡੇ ਮਾਨਤਾ ਵਾ ਕਿ ਅਸੀਂ ਆਪਣੇ ਮੰਦਿਰਾਂ ਦੇ ਵਿੱਚ ਜੋਤ ਜਗਾਉਂਦੇ, ਜੋਤ ਦੇ ਉੱਪਰ ਹੱਥ ਨਹੀਂ ਫੇਰਦੇ, ਜੋਤ ਦੇ ਸਾਈਡ ਤੋਂ ਆਸ਼ੀਰਵਾਦ ਲੈਂਦੇ ਮਾਤਾ ਦਾ, ਔਰ ਉਹਦੇ ਵਿੱਚ ਜਿਹੜੀ ਜੋਤ ਅਸਤ ਹੋਣ ਤੋਂ ਬਾਅਦ ਜਿਹੜੀ ਉਹ ਕਾਲਖ ਨਿਕਲਦੀ ਹੈ, ਅਸੀਂ ਉਹਨੂੰ ਆਪਣੇ ਸਰੀਰ ਤੇ ਆਪਣੇ ਅੰਗਾਂ ਦੇ ਉੱਤੇ ਲਗਾਉਂਦੇ ਹਾਂ ਕਿ ਮਾਤਾ ਰਾਣੀ ਦੀ ਜਿਹੜੀ ਜੋਤ ਪ੍ਰਜਵਲਿਤ ਸੀ, ਉਹ ਸਾਡੇ ਵੀ ਜਿਹੜੇ ਅੰਦਰ ਹੈ ਉਹ ਚੀਜ਼ਾਂ ਮਾਤਾ ਰਾਣੀ ਜਿਹੜੀ ਕਿ ਸ਼ਕਤੀਆਂ ਦੇਵੇ ਕਿ ਅਸੀਂ ਵੀ ਦੁਨੀਆਦਾਰੀ ਦੇ ਵਿੱਚ ਦੇਖੇ ਜਾਵੇ। ਉਹ ਤਿਲਕ ਉਹ ਲਗਾਇਆ ਗਿਆ ਸੀ। ਦੂਸਰੀ ਗੱਲ ਕਹੀ ਗਈ ਸੀ ਉਹ ਪੱਤਰਕਾਰ ਵੱਲੋਂ ਕਿ ਨਸ਼ਾ ਕੀਤਾ ਹੋਇਆ ਵਾ, ਜਦ ਕਿ ਉਹ ਕੋਈ ਸਬੂਤ ਨਹੀਂ ਹੈ, ਕੋਈ ਚੈਨਲ ਵੀ ਨਹੀਂ ਹੈ ਜਿਨ੍ਹਾਂ ਵੱਲੋਂ ਖਬਰ ਲਗਾਈ ਗਈ ਔਰ ਬੇਤਹਾਸ਼ਾ ਤਰੀਕੇ ਨਾਲ ਵਾਇਰਲ ਕੀਤੀ ਗਈ। ਤੇ ਉਸ ਤੋਂ ਬਾਅਦ ਤੀਸਰੀ ਗੱਲ ਜਿਹੜੀ ਇਹਦੇ ਵਿੱਚ ਉਹਨਾਂ ਨੇ ਕਹੀ ਸੀ ਕਿ ਇਹਦਾ ਆਧਾਰ ਕਾਰਡ ਦਿਖਾਓ, ਜਦ ਕਿ ਇਹ ਭਲੇ ਮਾਨੁਸ ਨੇ ਆਧਾਰ ਕਾਰਡ ਦੀ ਜਗ੍ਹਾ ਦੇ ਉੱਤੇ ਚੱਪਲਾਂ ਦਾ ਮਿਲਿਆ ਇੱਕ ਟੋਕਨ ਜੋ ਸਿਰਫ ਜੇਬ ਦੇ ਵਿੱਚ, ਜੋ ਕਿ ਹਰ ਮੰਦਿਰ, ਗੁਰਦੁਆਰਾ, ਮਸਜਿਦ ਦੇ ਵਿੱਚ ਇੱਕ ਟੋਕਨ ਮਿਲਦਾ ਕਿ ਤੁਹਾਡੀ ਚੱਪਲਾਂ ਜਿਹੜੀ ਹੈ ਇਸ ਜਗ੍ਹਾ ਦੇ ਉੱਤੇ ਸੇਫ ਪਈਆਂ, ਤੁਸੀਂ ਨੰਬਰ ਦਿਖਾਓ ਤੇ ਜੋੜਾ ਲੈ ਲਓ। ਉਹ ਨਿਕਲਿਆ ਜੇਬ ਦੇ ਵਿੱਚੋਂ, ਜੋ ਕਿ ਉੱਥੋਂ ਦੀ ਜਿਹੜੇ ਖਬਰ ਬਣਾਉਣ ਵਾਲੇ ਸੀ ਸਾਡੇ ਆਪਣੇ, ਉਹ ਵੀ ਅਜ਼ੀਜ਼ ਨੇ, ਉਹਨਾਂ ਵੱਲੋਂ ਇਹ ਗੱਲ ਕਹੀ ਗਈ ਕਿ ਸਿਰਫ ਜੇਬ ਦੇ ਵਿੱਚ ਇੱਕ ਟੋਕਨ ਸੀ। ਜਿਸ ਸ਼ਖਸ ਦੇ ਕੋਲ ਕੋਈ ਆਧਾਰ ਕਾਰਡ ਨਹੀਂ, ਕੋਈ ਕੁਛ ਨਹੀਂ ਹੈ, ਰੱਬ ਰੂਪੀ ਬੰਦਾ ਅਗਰ ਮੰਦਰ 'ਚ ਚਲਾ ਗਿਆ, ਮੰਦਰ ਕੀ ਸਿਰਫ ਸ਼ਾਹੂਕਾਰਾਂ ਵਾਸਤੇ ਹੈ? ਮੰਦਰ ਕੀ ਆਮ ਇਨਸਾਨਾਂ ਲੋਕ ਦੇ ਵਾਸਤੇ ਨਹੀਂ ਹੈ? ਜਿਹਦੇ ਵਿੱਚ ਉਹ ਚਲਾ ਗਿਆ ਤਾਂ ਕੀ ਉੱਥੇ ਜਾ ਕੇ ਇਹਨੇ ਕਹਿਰ ਢਾ ਦਿੱਤਾ ਕਿ ਜਿਹੜਾ ਉੱਥੋਂ ਦੀ ਲੋਕਾਂ ਨੇ, ਲੰਘਦੇ ਜਾਂਦੇ ਲੋਕਾਂ ਨੇ ਵੀ ਵੀਡੀਓ 'ਚ ਦੇਖਿਆ ਕਿ ਚਪੇੜਾਂ ਮਾਰ ਰਹੇ ਨੇ, ਖਾਸ ਕਰਕੇ ਸਿਕਿਉਰਿਟੀ ਗਾਰਡਾਂ ਵੱਲੋਂ ਵੀ। ਔਰ ਉਹਨਾਂ ਵੱਲੋਂ ਕਿਹਾ ਗਿਆ ਸੀ ਕਿ ਇਹਨੂੰ ਅਸੀਂ ਜਿਹੜਾ ਕਿ ਮੰਦਰ ਟਰਸਟ ਤੇ ਕਰਾਂਗੇ, ਪਰ ਕਿੱਥੇ ਜਗ੍ਹਾ ਦੇ ਉੱਤੇ ਆਣ ਕੇ ਜਿਹੜੇ ਲੋਕ ਸਮਝਦੇ ਸੀ, ਉਹ ਸਿਚੁਏਸ਼ਨ ਨੂੰ ਦੇਖ ਕੇ ਉਹਨਾਂ ਨੇ ਕਿਹਾ ਕਿ ਜਾਣ ਦਿਓ, ਇਹ ਭਲਾ ਮਾਨੁਸ ਹੈ, ਪਰਮਾਤਮਾ ਦੀ ਮਾਰ ਆ। ਤਾਂ ਪਰਿਵਾਰ ਵਾਲਿਆਂ ਨਾਲ ਵੀ ਗੱਲਬਾਤ ਕਰਦੇ ਆ। ਸ਼ਖਸ ਤੁਹਾਨੂੰ ਦਿਖਾਤਾ, ਐਡਰੈਸ ਅਸੀਂ ਗੁਪਤ ਰੱਖਾਂਗੇ ਕਿਉਂਕਿ ਕਿਤੇ ਨਾ ਕਿਤੇ ਅੱਜ ਕੱਲ੍ਹ ਦੇ ਜਿਹੜੇ ਦਿਮਾਗ ਹੈ ਲੋਕਾਂ ਦੇ ਪੁੱਠੇ ਹੋ ਚੁੱਕੇ ਹੋਏ ਨੇ। ਤਾਂ ਕਰਦੇ ਆ ਪਰਿਵਾਰ ਵਾਲੇ, ਪਰਿਵਾਰਿਕ ਮੈਂਬਰ ਵੀ ਸਾਡੇ ਨਾਲ ਜੁੜ ਚੁੱਕੇ ਨੇ। ਹਾਂਜੀ ਦੀਦੀ, ਤੁਹਾਡਾ ਕੀ ਰਿਸ਼ਤਾ ਇਹਦੇ ਨਾਲ?
ਇਹ ਸਾਡਾ ਛੋਟਾ ਦਿਓ ਦੇਵਰ ਹੈਗਾ ਜੇ, ਤੇ ਇਹ ਮੈਂਟਲੀ ਅਪਸੈਟ ਇਸ ਕਰਕੇ ਹੋਇਆ ਕਿ ਇਹਦਾ ਛੋਟਾ ਭਤੀਜਾ ਸੀ, ਵੱਡੇ ਭਾਜੀ ਸੀ ਸਾਡੇ ਜੇਠ ਸਾਹਿਬ, ਉਹ ਪੂਰੇ ਹੋ ਗਏ। ਫਿਰ ਉਸ ਤੋਂ ਬਾਅਦ ਉਹਨਾਂ ਦਾ ਬੇਟਾ ਪੂਰਾ ਹੋ ਗਿਆ। ਇਹ ਉਹਨਾਂ ਨਾਲ ਬਹੁਤ ਪਿਆਰ ਕਰਦਾ ਸੀਗਾ। ਇਹਦਾ ਇੰਨਾ ਕੁ ਪਿਆਰ ਸੀ ਨਾ ਉਹਨਾਂ ਨਾਲ, ਸਾਡੇ ਤੋਂ ਉਹ ਸਾਡੇ ਨਾਲ ਇੰਨਾ ਨਹੀਂ ਜਿੰਨਾ ਉਹਨਾਂ ਨਾਲ ਸੀ।
ਜੀ ਜੀ ਇਹ ਕਿੰਨੀ ਦੇਰ ਪੁਰਾਣੀ ਘਟਨਾ ਵਾ ਜਿਹੜੀ ਇਹ- ਜਦੋਂ ਇਹ ਵਿਚਾਰੇ ਦੇ ਨਾਲ ਇਹੋ ਜਿਹਾ ਹਾਦਸਾ ਵਾਪਰਿਆ?
ਇਹ ਮਤਲਬ ਕਿ ਇੱਕ ਸਾਲ ਹੋ ਗਿਆ ਕਿ ਜ਼ਿਆਦਾ ਹੀ ਹੋ ਗਿਆ, ਪਹਿਲਾਂ ਥੋੜ੍ਹਾ ਸੀਗਾ। ਤੇ ਹਾਂ ਹਾਂ ਹੁਣ ਚੱਲਦੀ।
ਕੋਈ ਦਵਾਈ ਵਗੈਰਾ ਦੀ ਚੱਲਦੀ ਆ?
ਫਿਰ ਅਸੀਂ ਦਿੱਲੀ ਚਲ ਗਏ ਸੀ ਨਾ, ਤੇ ਫਿਰ ਇਕੱਲਾ ਘਰ ਅਸੀਂ ਤਾਂ ਵੀ ਫਿਰ ਇਕੱਲੇ ਕਰਕੇ ਅਸੀਂ ਆਉਂਦੇ ਸੀ, ਚੱਕਰ ਲਾਉਂਦੇ ਸੀ, ਮਹੀਨਾ ਕੁ ਰਹਿ ਜਾਂਦੇ ਸੀ ਇਹਦੇ ਕੋਲ, ਪਰ ਉਦੋਂ ਘੱਟ ਸੀ। ਹੁਣ ਦੋ ਚਾਰ ਮਹੀਨਿਆਂ ਤੋਂ ਜ਼ਿਆਦਾ ਪਰੇਸ਼ਾਨ, ਮਤਲਬ ਕਿ ਜ਼ਿਆਦਾ।
ਤਾਂ ਇਹ ਅੱਗੇ ਵੀ ਇਸ ਤਰ੍ਹਾਂ ਦੀ ਹਰਕਤਾਂ ਕਰਦੇ ਆ ਕਿ ਹੁਣ ਹੀ ਕਰਨੀਆਂ ਸ਼ੁਰੂ ਕੀਤੀਆਂ?
ਹੁਣ ਹੀ ਕਰਨੀਆਂ ਸ਼ੁਰੂ ਕੀਤੀਆਂ, ਉਦੋਂ ਹੈਗਾ ਹੋ ਗਿਆ।
ਤੁਸੀਂ ਕੱਲ ਦੀ ਵੀਡੀਓ ਦੇਖੀ ਵਾਲੀ ਜਿਹੜੀ ਦੁਰਗਿਆਣਾ ਮੰਦਿਰ 'ਚ ਲਗਾਈ ਗਈ ਹੈ?
ਹਾਂਜੀ ਦੇਖੇ, ਹਾਂਜੀ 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 ਦੇਖ।
ਕੁਛ ਉਹਨੂੰ ਧਾਰਮਿਕ ਰੰਗ ਦਿੱਤਾ ਗਿਆ ਸੀ, ਤਾਂ ਉਹ ਵੀਡੀਓ ਦੇਖੀ ਤੁਸੀਂ?
ਹਾਂਜੀ ਹਾਂਜੀ ਹਾਂਜੀ, ਦੇਖੀ ਸੀ, ਹਾਂਜੀ।
ਤਾਂ ਇਹਦੀ ਰੋਟੀ ਪਾਣੀ, ਕੱਪੜੇ ਲੱਤੇ ਵਗੈਰਾ ਸਾਰੇ ਤੁਸੀਂ ਕਰਦੇ ਹੋ?
ਹਾਂਜੀ ਹਾਂਜੀ। ਹਾਂਜੀ ਹਾਂਜੀ, ਰੋਟੀ ਪਾਣੀ ਅਸੀਂ ਦਿੰਦੇ ਹਾਂ, ਕੱਪੜੇ ਕੁਪੜੇ ਸਾਡੇ ਕੋਲ ਹੀ ਰਹਿੰਦੇ।
ਠੀਕ ਹੈ, ਰਹਿੰਦੇ ਤੁਹਾਡੇ ਕੋਲ ਹੀ ਆ? ਤੁਹਾਡਾ ਆਪਣਾ ਮਕਾਨ ਹੈ ਇਹਦਾ?
ਹਾਂਜੀ, ਸ ਇਹ ਸਾਡਾ ਆਪਣਾ ਮਕਾਨ ਆ।
ਅੱਛਾ ਜੀ।
ਹਾਂਜੀ, ਉਸ ਤਰ੍ਹਾਂ ਅਸੀਂ ਦਿੱਲੀ ਰਹਿੰਦੇ ਕਿ ਬੱਚੇ ਸਾਡੇ ਉੱਥੇ ਕਰਦੇ ਜੋਬ ਉੱਥੇ, ਤੇ ਫਿਰ ਹੁਣ ਇਹਦੇ ਕਰਕੇ ਹੀ ਗਏ ਨਹੀਂ ਅਜੇ ਕਿ ਇਹ ਠੀਕ ਹੋ ਜਾਏ ਜਾਂ ਇਹਨੂੰ ਕਿਸੇ ਸੰਸਥਾ 'ਚ ਛੱਡ ਦਈਏ ਕਿ ਕੱਲ੍ਹ ਨੂੰ ਕਿੱਥੇ ਜਾਏਗਾ, ਰੋਟੀ ਕਿੱਥੋਂ ਖਾਏਗਾ।
ਕਿਉਂਕਿ ਕੱਲ ਬੜੀ ਮੁਸ਼ਕਲ ਦੇ ਨਾਲ ਅਗਰ ਦੇਖਿਆ ਜਾਵੇ ਨਾ, ਕਿਸੇ ਹੋਰ ਧਰਮ ਦੇ ਜਗ੍ਹਾ ਤੇ ਜਾਂਦਾ ਤਾਂ ਉਹ ਕਹਿੰਦੇ ਨੇ ਕਿ ਸੋਧੇ ਲਗਾ ਦਿੱਤੇ ਜਾਂਦੇ ਆ, ਤਾਂ ਹਰਕਤ ਜਿਸ ਤਰੀਕੇ
ਹਾਂ ਹਾਂ। ਹਾਂਜੀ। ਹਾਂ ਹਾਂ। ਹਾਂਜੀ ਹਾਂਜੀ। ਉਹੀ ਇਸੇ ਕਰਕੇ ਹੀ ਡਰਦੇ ਕਿ ਇਹਨੂੰ ਇਕੱਲੇ ਨੂੰ ਛੱਡ ਕੇ ਜਾਂਦੇ ਨੇ। ਬੱਚੇ ਕਹਿੰਦੇ ਚਲੋ, ਕਿਉਂਕਿ ਉਹਨਾਂ ਦੀ ਜੋਬ ਉੱਥੇ ਹੈਗੀ ਆ, ਤੇ ਉਹ ਇਹਦੇ ਕਰਕੇ ਹੀ ਜਾਣ ਨਹੀਂ ਦੇ ਕਿ ਇਹਨੂੰ ਕਿੱਥੇ ਛੱਡ ਕੇ ਇਹਦਾ ਕੁਛ ਕਰਕੇ ਜਾਈਏ ਕਿ ਕੋਈ ਸਗੋਂ ਸਾਨੂੰ ਪਤਾ ਦੱਸੇ, ਕੋਈ ਅਸੀਂ ਸੰਸਥਾ 'ਚ ਰੱਖੀਏ ਜਾਂ ਕਿਸ ਤਰ੍ਹਾਂ ਕੁਛ ਵੀ।
ਇਹ ਅੱਗੇ ਵੀ ਘਰੋਂ ਇਸ ਤਰ੍ਹਾਂ ਆਉਂਦੇ ਜਾਂਦੇ ਆ?
ਹਾਂ ਹਾਂਜੀ, ਕਈ ਵਾਰੀ ਮਤਲਬ ਚੱਲ ਜਾਂਦਾ। ਅਸੀਂ ਫਿਰ ਇਹਨਾਂ ਦੇ ਬ੍ਰਦਰ ਪਿੱਛੇ ਪਿੱਛੇ ਲੱਭਣ ਵਾਸਤੇ ਰਹਿੰਦੇ ਆ ਕਿ ਕਿਤੇ ਐਵੇਂ ਕੋਈ ਕਿ ਇਸ ਤਰ੍ਹਾਂ ਫੇਰ ਪਾਗਲਾਂ ਵਾਲੀ ਹਰਕਤਾਂ ਨਾ ਕਰ ਆਏ।
ਤਾਂ ਦ- ਗਲੀ ਮੁਹੱਲੇ ਵਾਲਿਆਂ ਨੂੰ ਪਤਾ ਵਾ ਸਾਰਾ?
ਹਾਂਜੀ, ਸਭ ਨੂੰ।
ਗਲੀ ਮੁਹੱਲੇ ਵਾਲਿਆਂ ਤੇ ਨਹੀਂ ਕਹਿੰਦੇ ਕਿ ਸਾਨੂੰ ਤੰਗ ਕਰਦਾ?
ਜਦੋਂ ਕਹਿ ਉਹਨਾਂ ਨੂੰ ਇੱਕ ਵਾਰ ਉਹਨਾਂ ਦੇ ਕੋਠੇ ਚੜ੍ਹਿਆ ਸੀ, ਉਹਨਾਂ ਨੇ ਕਿਹਾ ਸੀ ਕਿ ਤਾਲਾ ਲਾ ਦਿਓ ਕਿ ਸਾਨੂੰ ਡਰ ਲੱਗਦਾ ਇਹਦੇ ਕੋਲ ਕਿ ਕੁਛ ਮਾਰੇ ਨਾ ਨਾ।
ਅੱਛਾ, ਹੁਣ ਤੁਸੀਂ ਛੱਤ ਨੂੰ ਤਾਲਾ ਲਗਾ ਕੇ ਰੱਖਿਆ ਹੋਇਆ ਵਾ ਕਿ ਕਿਤੇ ਕੁਝ ਮਿਸ ਹੈਪਨਿੰਗ ਨਾ ਹੋ ਜਾਵੇ।
ਤਾਲਾ ਲਗਾ ਕੇ ਰੱਖਿਆ ਨਾ ਹੋ ਜਾਏ, ਪਰ ਉਹਨਾਂ ਨੂੰ ਪਤਾ ਕਿ ਸ਼ੁਰੂ ਤੋਂ ਬਹੁਤ ਸਹੀ ਹੈ, ਕਿਸੇ ਨੂੰ ਬੁਲਾ ਕੇ ਖੁਸ਼ ਨਹੀਂ ਸੀ ਹੁੰਦਾ।
ਇਹ ਕਿਉਂ ਕੰਮ ਕੁਮ ਕਰਦੇ ਸੀ ਪਹਿਲਾਂ?
ਕਰਦੇ ਸੀ, ਆਟੋ ਚਲਾਉਂਦੇ ਸੀ, ਈ ਰਿਕਸ਼ਾ ਚਲਾਉਂਦਾ ਸੀ, ਬਹੁਤ ਵਧੀਆ ਸੀ। ਕਿਸੇ ਨੂੰ ਸਾਨੂੰ ਨਹੀਂ ਫਾਲਤੂ ਬੁਲਾਉਂਦਾ ਸੀਗਾ, ਆਪਣਾ ਆਇਆ, ਰੋਟੀ ਖਾਧੀ, ਆਰਾਮ ਨਾਲ ਸੌਂ ਗਿਆ।
ਤੇ ਇਹਨਾਂ ਦੀ ਆਪਣੀ ਪਰਸਨਲ ਫੈਮਿਲੀ ਕੋਈ ਵਿਆਹ ਵੂ ਹੋਇਆ ਇਹਨਾਂ ਦਾ?
ਨਹੀਂ ਹੋਇਆ, ਇਹਨੇ ਕਰਾਇਆ ਹੀ ਨਹੀਂ। ਅਸੀਂ ਬਹੁਤ ਕੋਸ਼ਿਸ਼ ਕੀਤੀ ਲੇਕਿਨ ਇਹਨੇ ਨਹੀਂ ਕਰਾਇਆ।
ਠੀਕ ਹੈ।
ਹਾਂਜੀ ਹਾਂਜੀ।
ਹਾਂਜੀ ਸਰ, ਤੁਸੀਂ ਕੀ ਲੱਗਦੇ ਹੋ ਇਹਦਾ ਲਾਡੀ ਦੇ?
ਇਹ ਮੇਰਾ ਵੱਡਾ ਭਰਾ ਵਾਂ ਜੀ, ਇਹ ਛੋਟਾ ਭਰਾ ਮੇਰਾ।
ਠੀਕ ਹੈ। ਤਾਂ ਲਾਡੀ ਦੀ ਜੋ ਹੈ ਕੰਡੀਸ਼ਨ ਹੈ, ਤੁਸੀਂ ਵੀ ਕੱਲ ਉਹ ਵੀਡੀਓ ਦੇਖੀ ਜਿਹੜੀ ਕਿ ਵਾਇਰਲ ਕੀਤੀ ਗਈ ਕਿਸੇ ਪੱਤਰਕਾਰਾਂ ਵੱਲੋਂ?
ਹਾਂਜੀ ਹਾਂਜੀ, ਦੇਖੀ, ਮੈਂ ਦੇਖੀ ਸੀ।
ਦੇਖੀ ਹੈ?
ਹਾਂਜੀ।
ਤਾਂ ਕਿਤੇ ਨਾ ਕਿਤੇ ਲੱਗਦਾ ਸੀ ਨਾ ਕਿ ਪਰਿਵਾਰ ਦਾ ਇੱਕ ਜੀਅ ਨੂੰ ਕਿਤੇ ਕੋਈ ਘਾਟ ਨਾ ਹੋ ਜਾਏ, ਕਿਉਂਕਿ ਚਲੋ ਉਸ ਜਗ੍ਹਾ ਤੇ ਆਸਥਾ ਦਾ ਕੇਂਦਰ ਹੈ ਸਾਡੇ ਹਿੰਦੂ ਸਮਾਜ ਦਾ ਜਿਹੜਾ ਮੰਦਿਰ ਹੈ।
ਹਾਂਜੀ।
ਚਲੋ ਉੱਥੋਂ ਦੇ ਲੋਕਾਂ ਵੱਲੋਂ ਔਰ ਆਮ ਪਬਲਿਕ ਵੱਲੋਂ ਵੀ ਸਪੋਰਟ ਕੀਤੀ ਗਈ ਕਿ ਕਿਤੇ ਨਾ ਕਿਤੇ ਕੋਈ ਗਲਤ ਹੈਪਨਿੰਗ ਨਾ ਹੋ ਜਾਏ, ਪਰ ਸਬੂਤ ਕਿਸੇ ਕੋਲ ਨਹੀਂ ਹੈ ਕਿ ਉੱਥੇ ਅੱਲਾਹੂ ਅਕਬਰ ਨਾਰੇ ਲੱਗੇ ਜਾਂ ਕੁਛ ਲੱਗੇ।
ਹਾਂਜੀ।
ਸਿਰਫ ਦੇਖੋ ਦੇਖੀ, ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ ਕਿ ਭੀੜ ਇੱਕ ਚੱਲਦੀ ਹੈ, ਅੱਗ ਲੱਗ ਗਈ, ਅੱਗ ਲੱਗ ਗਈ, ਜੋ ਰੀਸੈਂਟਲੀ ਹਰਿਦੁਆਰ ਮਨਸਾ ਦੇ ਵਿੱਚ ਵੀ ਆਇਆ ਤੇ ਕਰੰਟ ਆ ਗਿਆ, ਕਰੰਟ ਆ ਗਿਆ, ਤੇ ਕਰੰਟ ਕਰੰਟ ਕਹਿੰਦੇ ਕਹਿੰਦੇ ਭਗਦੜ ਮਚੀ ਸੀ।
ਹਾਂਜੀ ਹਾਂਜੀ। ਹਾਂਜੀ।
ਉਸੇ ਤਰੀਕੇ ਦੇ ਨਾਲ ਕੱਲ ਕੋਈ ਨਾ ਕੋਈ ਹਾਦਸਾ ਹੋ ਸਕਦਾ ਸੀ।
ਹਾਂਜੀ।
ਇਹਨਾਂ ਦੀ ਇਹ ਹਾਲਤ ਕਿਸ ਤਰ੍ਹਾਂ ਹੋਈ ਭਾਜੀ?
ਇਹ ਜੀ ਮੇਰਾ ਭਤੀਜਾ ਐਕਸੀਡੈਂਟ ਹੋ ਗਿਆ ਸੀ ਉਹਦਾ।
ਕਿੰਨੀ ਦੇਰ ਹੋ ਗਈ ਉਹਨਾਂ ਦੇ ਐਕਸੀਡੈਂਟ ਹੋਏ?
ਡੇਢ ਦੋ ਸਾਲ ਹੋ ਚੱਲੇ ਉਦੋਂ ਦਾ ਇਹਦੇ ਦਿਮਾਗ।
ਉਹ ਕਿਸ ਤਰ੍ਹਾਂ ਐਕਸੀਡੈਂਟ, ਕੀ ਕੋਈ ਹੈਪਨਿੰਗ ਹੋਈ ਸੀ ਕਿ ਕੀ ਚੱਕਰ ਚੱਲਿਆ ਸੀ?
ਉਹ ਘਰੋਂ ਜਾ ਰਿਹਾ ਸੀ ਕਿਤੇ ਆਪਣੀ ਮਾਸੀ ਦੇ ਘਰ, ਰਸਤੇ 'ਚ ਐਕਸੀਡੈਂਟ ਹੋ ਗਿਆ ਸੀ ਉਹਦਾ।
ਅੱਛਾ ਅੱਛਾ।
ਬਾਈ ਤੇਈ ਸਾਲ ਦਾ ਹੈਗਾ ਸੀ, ਇਹਦੇ ਨਾਲ ਉਹਦਾ ਬਹੁਤ ਪ੍ਰੇਮ ਸੀ।
ਓਕੇ।
ਅਤੇ ਇਹ ਇਸੇ ਕਰਕੇ ਉਦੋਂ ਦੀ ਇਹਨੇ ਦਿਮਾਗ 'ਤੇ ਟੈਨਸ਼ਨ ਲਾਈ ਅਤੇ ਉਦੋਂ ਦਾ ਚਲੋ ਬੁਲਾਉਂਦਾ ਬੁਲਾਉਂਦਾ ਕਿਸੇ ਨੂੰ ਨਹੀਂ ਘੱਟ। ਹੁਣ ਦੋ ਤਿੰਨ ਮਹੀਨੇ ਹੋ ਗਏ ਨੇ ਕਿ ਜ਼ਿਆਦਾ ਹੀ ਇਕੱਲਾ ਬੈਠਾ ਗੱਲਾਂ ਕਰਦਾ ਹੁੰਦਾ, ਮੇਰੇ ਕੋਲ ਬੈਠਾ ਵਾ ਮੇਰਾ ਭਤੀਜਾ, ਇਹ ਬੈਠਾ, ਇਹ ਬੈਠਾ, ਗੱਲਾਂ ਕਰਦਾ ਰਿਹਾ।
ਜੀ ਜੀ।
ਫਿਰ ਇਹਨੇ ਪਿਛਲੇ ਮਹੀਨੇ ਡੇਢ ਮਹੀਨੇ ਪਹਿਲੋਂ ਐਸਾ ਹੀ ਕੋਠਿਆਂ 'ਤੇ ਲੋਕਾਂ 'ਤੇ ਚੜ੍ਹਦਾ ਸੀ, ਉੱਥੇ ਜਾ ਕੇ ਗੱਲਾਂ ਕਰਦਾ ਰਹਿੰਦਾ ਸੀ ਇਕੱਲਾ ਹੀ। ਅਤੇ
ਤਾਂ ਇਹਦਾ ਦਵਾ ਦਾਰੂ ਵਗੈਰਾ ਚੱਲਦੀ ਹੈ ਭਾਜੀ?
ਹਾਂਜੀ ਜੀ, ਇਹਨੂੰ ਮੈਂ ਗੁਰੂ ਨਾਨਕ ਹੋਸਪਿਟਲ ਦਿਖਾਇਆ, ਉਹ ਡਾਕਟਰ ਦੀ ਦਵਾਈ ਚੱਲ ਰਹੀ ਹੈ ਇਹਦੀ।
ਠੀਕ ਹੈ ਜੀ।
ਅਤੇ ਇਹ ਵਿੱਚ ਤਾਂ ਚਲੋ ਪਿੱਛੇ ਮਹੀਨਾ ਡੇਢ ਮਹੀਨਾ ਹੋ ਗਿਆ, ਬਹੁਤ ਤੰਗ ਕਰਨ ਲੱਗ ਪਿਆ ਸੀ ਉਦੋਂ। ਅਤੇ ਉਦੋਂ ਚੌਂਕੀ ਲਿਖਾਈ ਕੰਪਲੇਂਟ ਅਤੇ ਪੁਲਿਸ ਵਾਲਿਆਂ ਨੇ ਦੇਖੀ ਇਹਦੀ ਹਾਲਤ, ਉਹ ਕਹਿੰਦੇ ਸੀ ਇਹ ਮਤਲਬ ਮੈਂਟਲੀ ਅਪਸੈਟ ਹੈਗਾ, ਇਹਦੀ ਦਵਾਈ ਕਰਾਓ।
ਅੱਛਾ ਜੀ। ਜੀ ਜੀ।
ਫਿਰ ਉਸ ਤੋਂ ਬਾਅਦ ਇਹਦੀ ਮੈਂ ਹਾਂ, ਰੈਗੂਲਰ ਦਵਾਈ ਚੱਲ ਰਹੀ ਹੈ।
ਰੈਗੂਲਰ ਦਵਾਈ ਚੱਲ ਰਹੀ ਹੈ?
ਇਹਦਾ ਖਿਆਲ ਰੱਖਦਾ, ਮੈਂ ਇਹਦੇ ਪਿੱਛੇ ਪਿੱਛੇ ਰਹਿੰਦਾ ਵਾਂ। ਕੱਲ੍ਹ ਸਵੇਰੇ ਛੇ ਵਜੇ ਦਾ ਨਿਕਲਿਆ ਸੀ ਅਤੇ ਮੈਂ ਸਾਰੀ ਦਿਹਾੜੀ ਲ- ਇਹਨੂੰ ਲੱਭਦਾ ਰਿਹਾ।
ਅੱਛਾ, ਕੱਲ ਸਵੇਰੇ ਛੇ ਵਜੇ ਤੇ I think ਖਬਰ ਵੀ ਸ਼ਾਮ ਦੇ ਛੇ ਵਜੇ, ਬਾਰਾਂ ਤੇਰਾਂ ਘੰਟਿਆਂ ਬਾਅਦ ਦੀ ਖਬਰ ਹੈਗੀ।
ਹਾਂ, ਹਾਂਜੀ ਹਾਂਜੀ, ਅਤੇ ਮੈਂ ਇਹਨੂੰ ਸਾਰੀ ਦਿਹਾੜੀ ਲੱਭਦਾ ਰਿਹਾ, ਮੈਨੂੰ ਨਹੀਂ ਲੱਭਾ ਇਹ। ਫਿਰ ਸ਼ਾਮੀ ਜਦੋਂ ਵੀਡੀਓ ਹੋਈ ਵਾਇਰਲ ਹੋਈ, ਫਿਰ ਮੈਨੂੰ ਕਿਸੇ ਨੇ ਦੱਸਿਆ ਕਿ ਉਹ ਸੀਤਲਾ ਮੰਦਰ ਹੈਗਾ ਅਤੇ ਉੱਥੇ ਤੇਰਾ ਉਹ।
ਵਾਇਰਲ ਹੋਈ ਹੈ।
ਮੈਂ ਫਿਰ ਉੱਥੇ ਗਿਆ, ਉਨੀ ਦਿਨ ਉਨੀ ਦਿਨ ਮੈਂ ਘਰ ਪਹੁੰਚ ਗਿਆ। ਅਤੇ ਫਿਰ ਚੌਂਕੀ ਵਾਲੇ ਆਏ ਸਾਨੂੰ, ਚੌਂਕੀ ਵਾਲਿਆਂ ਨੇ ਜਾ ਕੇ ਸਾਡੇ ਬਿਆਨ ਬੂਨ ਲਿਖੇ।
ਅੱਛਾ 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 ਅੱਛਾ
ਉਹਨਾਂ ਨੇ ਘਰ ਆਏ, ਉਹਨਾਂ ਨੇ ਵੇਖਿਆ ਇਹਦੀ ਹਾਲਤ ਬਹੁਤ ਮਾੜੀ ਹੈ, ਕਿ ਮਤਲਬ ਦਿਮਾਗੀ ਅਪਸੈਟ ਹੈਗਾ।
ਕੀ ਜੀ ਜੀ ਜੀ
ਅਤੇ ਉਹਨਾਂ ਨੇ ਵੀ ਸਾਨੂੰ ਕਿਹਾ ਕਿ ਇਹਨੂੰ ਕਿਤੇ ਸੰਸਥਾ 'ਤੇ ਜਮ੍ਹਾਂ ਕਰਾਓ। ਅਤੇ ਉਹ ਫਿਰ ਮੈਂ ਅੱਜ ਕੋਸ਼ਿਸ਼ ਕਰ ਰਿਹਾ ਵਾਂ ਕਿ ਡਾਕਟਰ ਸਾਹਿਬ ਦੇ ਨਾਲ ਮਿਲਾ ਕੇ ਇਹਨੂੰ ਇਹਨੂੰ ਕਿਤੇ ਨਾ ਕਿਤੇ ਸੰਸਥਾ ਜਮ੍ਹਾਂ ਕਰਾਉਣਾ।
ਠੀਕ ਹੈ। ਤਾਂ ਕਿਉਂਕਿ ਜੋ ਕੰਡੀਸ਼ਨ ਸੀ, ਉਹ ਲੱਗਦਾ ਹੀ ਹੈ ਕਿ ਕਿਤੇ ਨਾ ਕਿਤੇ ਦਿਮਾਗੀ ਪੱਖੀ ਜਿਹੜਾ ਵਾ ਕਮਜ਼ੋਰ ਹੋ ਚੁੱਕਾ ਹੈ ਸ਼ਖਸ।
ਹਾਂਜੀ ਹਾਂਜੀ ਭਾਜੀ, ਹਾਂਜੀ ਹਾਂਜੀ, ਜਿਹੜੇ ਦਿਮਾਗ 'ਤੇ ਟੈਨਸ਼ਨ ਲੱਗੀ ਹੈ ਨਾ, ਉਹ ਉਹਦੇ ਕਰਕੇ।
ਸਦਮੇ ਹੀ ਹਮੇਸ਼ਾ ਬੰਦਿਆਂ ਨੂੰ ਮਾਰਦੇ ਵਾ। ਭਤੀਜੇ ਦੀ ਟੈਨਸ਼ਨ ਲੈ ਲਈ।
ਆ ਭਤੀਜੇ ਟੈਨਸ਼ਨ ਕਰਕੇ ਜ਼ਿਆਦਾ ਕਰਦਾ ਇੱਦਾਂ।
ਉਂਝ ਕੋਈ ਕੰਮਕਾਰ ਵਗੈਰਾ ਉਹ ਕਰਦੇ ਆ ਜਦੋਂ ਠੀਕ ਹੋਣ ਕਿ ਨਹੀਂ?
ਈ ਰਿਕਸ਼ਾ ਚਲਾਉਂਦਾ ਸੀ, ਤਿੰਨ ਮਹੀਨੇ ਹੋ ਗਏ ਆ, ਈ ਰਿਕਸ਼ਾ ਵੱਜ ਗਿਆ ਸੀ ਕਿਸੇ 'ਚ। ਅਤੇ ਉਸ ਤੋਂ ਬਾਅਦ ਈ ਰਿਕਸ਼ਾ ਉਹਨਾਂ ਨੇ ਖੋਹ ਲਿਆ ਸੀ।
ਅੱਛਾ ਜੀ। ਜਿਨ੍ਹਾਂ ਦਾ ਹੈਗਾ ਸੀ।
ਹਾਂ ਹਾਂ, ਅਤੇ ਫਿਰ ਉਸ ਤੋਂ ਬਾਅਦ ਇਹ ਘਰ ਹੀ ਆ, ਫਿਰ ਕੰਮ ਕਰਨ ਦੀ ਇਹਦੀ ਹਾਲਤ ਨਹੀਂ ਹੈਗੀ, ਫਿਰ ਕੰਮ ਕਰਨਾ ਹੀ ਭੇਜੇਗਾ।
ਸਾਰਾ ਖਰਚਾ ਮੈਨੂੰ ਜੋ ਕੱਪੜਾ ਲੱਤਾ, ਰੋਟੀ ਪਾਣੀ ਸਭ ਤੁਹਾਡੇ ਵੱਲੋਂ?
ਹਾਂ, ਸਭ ਸਭ ਰੋਟੀ ਪਾਣੀ ਮੈਂ ਖਵਾ ਰਿਹਾ, ਫਿਰ ਕੀ ਕਰਾਂਗਾ ਭਰਾ।
ਕਿਉਂਕਿ ਮਾਂ ਪਿਓ ਤੋਂ ਬਾਅਦ ਦੀ ਜ਼ਿੰਮੇਵਾਰੀ ਬਣ ਜਾਂਦੀ ਭਰਾ ਦੀ।
ਹਾਂ ਹਾਂ, ਮਾਂ ਪਿਓ ਹੋ ਗਏ ਨਹੀਂ ਸਾਡੇ, ਅਤੇ ਫਿਰ ਇਹਨੂੰ ਵੇਖਣ ਵਾਲਾ ਕੋਈ ਨਹੀਂ, ਮੈਂ ਇਕੱਲਾ।
ਉਹਨਾਂ ਦੀ ਕਦੋਂ ਡੈਥ ਹੋਈ ਮਾਂ ਪਿਓ ਦੀ?
ਮਾਂ ਪਿਓ ਤਾਂ ਚਲੋ ਆਪਾਂ ਛੋਟੇ ਛੋਟੇ ਜਦੋਂ ਡੈਥ ਹੋਈ ਸਾਡੇ।
ਕੀ ਕਿੰਨਾ ਕੁ ਸਮਾਂ ਹੋ ਗਿਆ ਤਕਰੀਬਨ?
ਉਹਨਾਂ ਨੂੰ ਪੈਂਤੀ ਸਾਲ ਹੋ ਗਏ ਨੇ, ਤੀਹ ਸਾਲ।
ਮੈਨੂੰ ਬੱਚਿਆਂ ਵਾਂਗ ਤੁਸੀਂ ਇਹਨਾਂ ਨੂੰ ਪਾਲਿਆ।
ਹਾਂ, ਬੱਚਿਆਂ ਨੂੰ ਆਪਣੇ ਪ- ਉਹਨਾਂ ਨੂੰ ਮੈਂ ਪਾਲਿਆ, ਮੇਰੇ ਨਾਲ ਹੀ ਰਹਿ ਰਿਹਾ।
ਠੀਕ ਹੈ ਜੀ, ਉਦੋਂ ਦਾ ਹੀ।
ਅਤੇ ਹਾਂਜੀ।
ਪਰਿਵਾਰ ਦੇ ਵਿੱਚ ਬੜਾ ਵੱਡਾ ਇੱਕ ਹੁੰਦਾ ਵਾ ਕਿ ਜਦੋਂ ਇੱਕ ਜ਼ਿੰਮੇਵਾਰੀ ਵੱਧ ਜਾਂਦੀ ਹੈ ਛੋਟੇ ਹੁੰਦੇ।
ਹਾਂਜੀ ਹਾਂਜੀ, ਹੁਣ ਮੈਂ ਆ ਸ਼ੁਰੂ ਤੋਂ ਮੇਰੇ ਨਾਲ ਰਿਹਾ ਅਤੇ ਫਿਰ ਹੁਣ ਮੇਰੀ ਜ਼ਿੰਮੇਵਾਰੀ ਬਣਦੀ ਇਹਨੂੰ ਰੋਟੀ ਦੇਣ ਦੀ ਅਤੇ ਦਵਾਈ ਦੇਣ ਦੀ। ਮੈਂ ਪੂਰੀ ਆਪਣਾ ਦੇਖਭਾਲ ਕਰਦਾ। ਅਤੇ ਜਿਹੜੇ ਨੇ ਚਲੋ ਹੋਇਆ ਕੱਲ੍ਹ ਇਹਦੇ ਕੋਲੋਂ, ਇਹਦੇ ਵਿੱਚ ਸਾਡਾ ਮਤਲਬ ਇਹ ਕਹੋ ਕਿ ਕਿਸੇ ਦੇ ਮਨ ਨੂੰ ਠੇਸ ਪਹੁੰਚਾਉਣ ਵਾਲਾ ਕੋਈ ਕੰਮ ਨਹੀਂ। ਅਸੀਂ ਆਪ ਬ੍ਰਾਹਮਣ ਫੈਮਿਲੀ 'ਚੋਂ ਬਿਲੋਂਗ ਕਰਦੇ ਹਾਂ, ਅਸੀਂ ਰੱਬ ਨੂੰ ਮੰਨਣ ਵਾਲੇ, ਠਾਕੁਰ ਪੂਜਾ ਕਰਦੇ ਹਾਂ, ਸਵੇਰੇ ਸ਼ਾਮ ਕਰਦੇ ਹਾਂ। ਸਾਡੇ ਘਰ ਦਾ ਮੰਦਰ ਦੇਖੋ ਥੱਲੇ। ਆਪਾਂ ਮਤਲਬ ਸਾਡੇ ਮਨ 'ਚ ਇਹੋ ਜਿਹੀ ਕੋਈ ਗੱਲ ਨਹੀਂ ਗੀ ਕਿ ਕਿਸੇ ਆਪਣਾ ਹੈਗਾ।
ਨਹੀਂ, ਬਸ ਉਹ ਜਿਸ ਤਰ੍ਹਾਂ ਦਾ ਉੱਥੇ ਫਿਲਮ ਕ੍ਰੀਏਟ ਕੀਤੀ ਗਈ, ਉਹ ਪੱਤਰਕਾਰਾਂ ਵੱਲੋਂ, ਉਹ ਉਹਨਾਂ ਨੇ ਹੀ ਜੋ ਕ੍ਰੀਏਟ ਕੀਤਾ ਤੇ ਉਸੇ ਹਿਸਾਬ ਨਾਲ ਅੱਗੇ ਦਿਖਾਇਆ ਗਿਆ।
ਹਾਂ, ਉਹ ਤਾਂ ਉਹ ਤਾਂ ਸਮਝੋ ਚਲੋ ਕਿ ਉਹਨਾਂ ਨੇ ਆਪਣਾ ਹਾਂ ਹਾਂ, ਉਹਨਾਂ ਨੇ ਦੇਖਣਾ ਹੁੰਦਾ ਕਿ ਸਾਡੀ ਮਸ਼ਹੂਰੀ ਹੋਵੇ ਚੈਨਲ ਦੀ, ਇਸੇ ਕਰਕੇ ਜੋ ਮਰਜ਼ੀ ਉਹਨਾਂ ਨੇ ਕਰ ਛੱਡਿਆ, ਪਰ ਸਾਡੀ ਮਤਲਬ ਮਨਸ਼ਾ ਕੋਈ ਨਹੀਂ, ਸਾਡੀ ਆਸਾ ਨਹੀਂ ਆ।
ਜਾਂ ਆਸਥਾ ਨਹੀਂ ਹੈ ਧਰਮ ਸਾਡੇ, ਕਿਉਂਕਿ ਸਾਡਾ ਧਰਮ ਹੀ ਨਹੀਂ ਕਹਿੰਦਾ ਕਿ ਇਹ ਚੀਜ਼ ਕਰੇ।
ਆ ਆ ਅਸੀਂ ਰੱਬ ਨੂੰ ਮੰਨਣ ਹਾਂ, ਰੱਬ ਨੂੰ ਮੰਨਣ ਵਾਲੇ, ਦੀਕਸ਼ਾ ਲਿੱਤੀ ਹੈ।
ਸਨਾਤਨੀ ਦਾ ਸਭ ਤੋਂ ਵੱਡਾ ਫਰਕ, ਔਰ ਬ੍ਰਾਹਮਣ ਹੋ ਤੁਸੀਂ ਖਾਸ ਕਰਕੇ।
ਅਸੀਂ ਸਵੇਰੇ ਸ਼ਾਮ ਠਾਕੁਰ ਪੂਜਾ ਕਰਦੇ ਹਾਂ ਆਪਾਂ।
ਜੀ
ਮਤਲਬ ਤੁਸੀਂ ਸਾਡਾ ਘਰ ਦਾ ਮੰਦਰ ਵੇਖੋ, ਤੁਸੀਂ ਕਹਿ ਨਹੀਂ ਸਕਦੇ ਕਿ ਆਪਾਂ ਮਤਲਬ ਕਦੀ ਜ਼ਿੰਦਗੀ 'ਚ ਇਹੋ ਜਿਹੀ ਚੀਜ਼ ਸੋਚ ਵੀ ਸਕਦੇ ਹਾਂ। ਚਲੋ ਮੈਂਟਲੀ ਅਪਸੈਟ ਹੈ, ਚਲੋ ਉਹਦੇ ਕੋਲੋਂ ਹੋ ਗਿਆ ਵਾ, ਅਤੇ ਚਲੋ ਜੇ ਕਿਸੇ ਨੂੰ ਆਸਾ ਨੂੰ ਠੇਸ ਪਹੁੰਚੀ ਤਾਂ ਮੈਂ ਹੱਥ ਜੋੜ ਕੇ ਉਹਨਾਂ ਕੋਲੋਂ ਮਾਫੀ ਮੰਗਦਾ।
ਠੀਕ ਹੈ ਜੀ। ਤਾਂ ਐਸੇ ਖਬਰ ਦੀ ਨਾਲ ਅਸੀਂ ਪਹੁੰਚੇ ਡਾਕਟਰ ਰੋਹਨ ਮਹਿਰਾ ਜੀ ਦੇ ਕੋਲ। ਡਾਕਟਰ ਸਾਹਿਬ, ਤੁਸੀਂ ਵੀ ਇਹ ਖਬਰ ਦੇਖੀ ਹੈ ਜਿਹੜੀ ਕਿ ਰਾਤੀ ਚੱਲੀ ਹੈ, ਜਿਹੜੀ ਕਿ ਕਿਤੇ ਨਾ ਕਿਤੇ ਹਿੰਦੂ ਧਰਮ 'ਚ ਖਾਸ ਕਰਕੇ ਹਿੰਦੂਆਂ ਦੀ ਆਸਥਾ ਨੂੰ ਠੇਸ ਪਹੁੰਚਦੀ ਹੈ, ਔਰ ਖਬਰ ਚਲਾਉਣ ਵਾਲੇ ਵੀ ਜਿਹੜੇ ਆ ਉਹ ਵੀ ਹਿੰਦੂ ਆ, ਜਦ ਕਿ ਖਬਰ ਦੀ ਕੋਈ ਪੁਸ਼ਟੀ ਨਹੀਂ ਕੀਤੀ ਗਈ, ਕੋਈ ਪੜਤਾਲ ਨਹੀਂ ਕੀਤੀ ਗਈ। ਸੁਣੀ ਸੁਣਾਈਆਂ ਗੱਲਾਂ, ਜਿਸ ਤਰ੍ਹਾਂ ਕਿ ਕਿਹਾ ਜਾਂਦਾ ਭਗਦੜ ਮਚਣ ਦਾ ਇੱਕ ਕਾਰਨ ਹੁੰਦਾ ਵਾ ਕਿ ਇਹ ਹੋ ਗਿਆ ਹੋ ਗਿਆ, ਤਾਂ ਦੇਖੋ ਦੇਖੀ ਦੁਨੀਆ ਕਰਦੀ ਹੈ। ਤਾਂ ਤੁਹਾਨੂੰ ਕਿੰਨੀ ਕੁ ਖਬਰ 'ਚ ਸੱਚਾਈ ਲੱਗਦੀ ਜਿਹੜੀ ਰਾਤੀ ਖਬਰ ਚੱਲੀ ਹੈ?
ਦੇਖੋ, ਮੈਂ ਇੱਕ ਗੱਲ ਕਹਿਣਾ ਚਾਹਾਂਗਾ ਵੀ ਕੋਈ ਵੀ ਅਗਰ ਅੱਜ ਕੱਲ੍ਹ ਬਹੁਤ ਦੇਖਣ ਦੇ ਵਿੱਚ ਬੇਅਦਬੀ ਦੇ ਮਾਮਲੇ ਬਹੁਤ ਜ਼ਿਆਦਾ ਪੰਜਾਬ 'ਚ ਵੱਧਦੇ ਜਾ ਰਹੇ। ਇਹਦੇ ਵਿੱਚ ਕੋਈ ਵੀ ਚਾਹੇ ਹਿੰਦੂ ਹੈ, ਚਾਹੇ ਕਿਸੇ ਹੋਰ ਧਰਮ ਦਾ ਵਾ, ਜਿੰਨੀ ਦੇਰ ਦੀ ਕਿਸੇ ਚੀਜ਼ ਦੀ ਪੁਸ਼ਟੀ ਨਹੀਂ ਹੁੰਦੀ, ਉਹਨੂੰ ਡਿਕਲੇਅਰ ਨਹੀਂ ਕਰਨਾ ਚਾਹੀਦਾ। ਅਤੇ ਮੈਂ ਬਹੁਤ ਸਾਰੇ ਚੈਨਲਾਂ 'ਤੇ ਵੀ ਇਹ ਨਿਊਜ਼ ਦੇਖੀ ਹੈ ਕਿ ਇਹ ਬੰਦੇ ਨੇ ਜਿਹੜਾ ਵਾ ਅੱਲਾਹੂ ਅਕਬਰ ਜਿਹੜਾ ਬੋਲਿਆ, ਲੇਕਿਨ ਕੋਈ ਵੀਡੀਓ ਉਸ ਚੀਜ਼ ਦੀ ਸਾਹਮਣੇ ਨਹੀਂ ਆਈ। ਬਾਕੀ ਅਸੀਂ ਉਹਨਾਂ ਦੇ ਘਰ ਦੇ ਵਿੱਚ ਤੁਸੀਂ ਵੀ ਗਏ ਹੋ ਅਤੇ ਜੋ ਦੇਖਣ ਦੇ ਵਿੱਚ ਆਇਆ ਕਿ ਹਿੰਦੂ ਪਰਿਵਾਰ ਨੂੰ, ਸ਼ਰਮਾ ਪਰਿਵਾਰ ਨੂੰ ਬਿਲੋਂਗ ਕਰਦੇ ਨੇ ਅਤੇ ਬਹੁਤ ਹੀ ਧਾਰਮਿਕ ਨੇ, ਲੇਕਿਨ ਉਹ ਮੈਂਟਲੀ ਅਪਸੈਟ ਨੇ ਕਾਫੀ ਲੰਮੇ ਸਮੇਂ ਤੋਂ।
ਜੀ ਜੀ
ਉਹਨਾਂ ਦੇ ਪ੍ਰੋਪਰ ਸਲਿੱਪਸ ਨੇ, ਉਹਨਾਂ ਦਾ ਜੋ ਟਰੀਟਮੈਂਟ ਉਹਨਾਂ ਦਾ ਚੱਲ ਰਿਹਾ। ਅਤੇ ਮੈਂ ਕਹਾਂਗਾ ਵੀ ਸਾਨੂੰ ਸਾਰਿਆਂ ਨੂੰ, ਮੈਂ ਸਾਰੇ ਜਿੰਨੀਆਂ ਜਥੇਬੰਦੀਆਂ ਨੇ ਜਾਂ ਜੋ ਵੀ ਸਮਾਜ ਸੇਵਾ ਕਰਦੇ ਨੇ ਜਾਂ ਸਾਡੇ ਧਰਮ ਦੀ ਲੜਾਈ ਲੜ ਰਹੇ ਨੇ, ਉਹਨਾਂ ਨੂੰ ਵੀ ਮੈਂ ਕਹਿਣਾ ਚਾਹਾਂਗਾ ਵੀ ਹਰ ਚੀਜ਼ ਦੀ ਜਿਹੜੀ ਹੈ ਜਾਂਚ ਪਹਿਲਾਂ ਕਰਕੇ, ਪਰਖ ਕੇ, ਕਿਸੇ ਨਜਾਇਜ਼ 'ਤੇ ਆਪਾਂ ਕੋਈ ਵੀ ਇਹੋ ਜਿਹਾ ਕਦਮ ਨਾ ਚੁੱਕ ਲਈਏ ਵੀ ਬਾਅਦ 'ਚ ਸਾਨੂੰ ਆਪਸ 'ਚ ਪਛਤਾਉਣਾ ਪਵੇ।
ਠੀਕ ਹੈ। ਤਾਂ ਉਹੀ ਘਰ ਦੀ ਜਿਹੜੀ ਤੁਹਾਨੂੰ ਕਹਾਣੀ ਦਿਖਾਈ ਹੈ, ਔਰ ਇੱਕ ਚੀਜ਼ ਹੋਰ ਦਿਖਾਵਾਂਗਾ ਮੈਂ ਉਸੇ ਘਰ ਦੇ ਅੰਦਰ, ਜੇ ਅਗਰ ਇਹਦੇ ਲੜਕੇ ਦੇ ਮੂੰਹ ਚੋਂ, ਲਾਡੀ ਨਾਮ ਹੈ ਜਿਹਦਾ, ਕੁਛ ਗਲਤ ਨਿਕਲਣਾ ਹੁੰਦਾ ਤੇ ਕੀ ਆਸਥਾ ਇਹ ਸਾਡੇ ਭਗਵਾਨ, ਸਾਡੇ ਠਾਕਰ ਜੀ ਔਰ ਉਹਨਾਂ ਦਾ ਜਿਹੜੇ ਸਵਰੂਪ ਇਹਦੇ, ਇਹ ਉਹਨਾਂ ਦੇ ਆਪਣੇ ਘਰ ਦੇ ਆ, ਜਿਹਦੇ ਵਿੱਚ ਕਿ ਉਹ ਵਿਚਾਰੇ ਦੀ ਜਿਹੜੀ ਹਾਲਤ ਹੋਈ ਹੈ, ਕਿ ਉਹਦੇ ਮੂੰਹ ਦੇ ਵਿੱਚੋਂ ਇਹ ਲਫ਼ਜ਼ ਨਿਕਲ ਸਕਦੇ ਸੀ। ਮੈਂ ਸਾਰਿਆਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ ਵਾਂ, ਖਬਰ ਨੂੰ ਚੰਗੀ ਤਰ੍ਹਾਂ ਜ਼ਰੂਰ ਦੇਖੋ ਔਰ ਉਸੇ ਪੜਤਾਲ ਜ਼ਰੂਰ ਕਰੋ। ਕਿਤੋਂ ਨਾ ਕਿਤੋਂ ਤੁਸੀਂ ਵੀ ਦੇਖੋਗੇ, ਕਹੋਗੇ ਕਿ ਵਾਕਈ ਉਹ ਹਾਲਾਤਾਂ ਦਾ ਮਾਰਿਆ ਹੋਇਆ ਲਾਡੀ ਨਾਮ ਦਾ ਇਨਸਾਨ, ਜਿਹਦੀ ਉਮਰ ਸਿਰਫ ਪੰਤਾਲੀ ਤੋਂ ਛਿਆਲੀ ਸਾਲ, ਘਰ ਦੇ ਵਿੱਚ ਕੀ ਹਾਦਸੇ ਵਾਪਰੇ, ਉਹ ਸਾਰੀ ਚੀਜ਼ਾਂ ਵੀ ਦਿਖਾਈਆਂ। ਔਰ ਅਸੀਂ ਵੀ ਠਾਕਰ ਜੀ ਦੇ ਅੱਗੇ ਅਰਦਾਸ ਕਰਾਂਗੇ ਕਿਤੇ ਨਾ ਕਿਤੇ ਇਸ ਜਿਹੜੀ ਕੱਲ੍ਹ ਰਾਤ ਨੂੰ ਪੱਤਰਕਾਰਾਂ ਵੱਲੋਂ ਜਿਹੜੀ ਖਬਰ ਚਲਾਈ ਗਈ ਸੀ, ਉਹਦੇ ਤੇ ਚਾਨਣ ਪਾਉਣ ਦੇ ਲਈ ਉਹਦਾ ਦੂਸਰਾ ਰੂਪ ਦਿਖਾਇਆ ਵਾ। ਤਾਂ ਇੱਥੇ ਹੀ ਖਬਰ ਸਮਾਪਤ ਕਰਦੇ ਹਾਂ। ਮੇਰੇ ਨਾਲ ਮੇਰਾ ਦੋਸਤ ਮਨਦੀਪ ਸਿੰਘ ਔਰ ਮੈਂ ਤੁਹਾਡਾ ਆਪਣਾ ਹੋਸਟ ਅਜੇ ਸ਼ਿੰਗਾਰੀ, Y G T V channel ਤੋਂ। ਜੈ ਹਿੰਦ, ਮੇਰਾ ਭਾਰਤ ਮਹਾਨ।